ਤਾਲਾਦੀਨ ਪੰਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕ ਪਿੰਡ ਨੂਰਪੁਰ ਵਿਖੇ ਬੀਤੀ ਰਾਤ ਮਾਹੌਲ ਉਸ ਵੇਲੇ ਤਣਾਪੂਰਨ ਹੋ ਗਿਆ ਜਦ ਦੋ ਧਿਰਾਂ ਵਿੱਚ ਪੁਰਾਣੀ ਰੰਜਿਸ਼ ਤੇ ਚੱਲਦਿਆਂ ਫਿਰ ਝਗੜਾ ਹੋ ਗਿਆ ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਇੱਕ ਧਿਰ ਜੁੱਤੀਆਂ ਸਮੇਤ ਹੀ ਸਥਾਨਕ ਗੁਰਦੁਆਰਾ ਸਾਹਿਬ ਵਿੱਚ ਵੜ ਗਿਆ ਅਤੇ ਦੂਜੀ ਧਿਰ ਤੇ ਪਥਰਾ ਕਰਨ ਲੱਗਾ ਜਿਸ ਦੀ ਜਵਾਬਦੇਹੀ ਲਈ ਦੂਜੀ ਧਿਰ ਵੱਲੋਂ ਵੀ ਗੁਰੂ ਘਰ ਤੇ ਪਥਰਾ ਕੀਤਾ ਗਿਆ ਜਿਸ ਦੇ ਰੋਸ਼ ਵਿੱਚ ਗੁਰਦੁਆਰਾ ਸਿੰਘ ਸਭਾ ਨੂਰਪੁਰ ਦੇ ਪ੍ਰਧਾਨ ਪ੍ਰਕਾਸ਼ ਸਿੰਘ ਸੈਕਟਰੀ ਬਲਵਿੰਦਰ ਸਿੰਘ ਅਤੇ ਜਗਰੂਪ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਦਾ ਆਯੋਜਨ ਕਰ ਪੁਲਿਸ ਪ੍ਰਸ਼ਾਸਨ ਪਾਸੋਂ ਜਲਦ ਦੋਸ਼ੀਆਂ ਨੂੰ ਫੜਨ ਦੀ ਮੰਗ ਕੀਤੀ ਗਈ। ਕਰਪਾਲ ਸਿੰਘ ਸਨਵ ਸੰਘਾਰਾ ਸਿੰਘ ਪਿੰਡ ਨੂਰਪੁਰ ਬਟਾਲਾ ਡੇਟਾ ਗਰਦਾਸਪੁਰ ਇਹ ਦੋ ਪਾਰਟੀਆਂ ਉਸ ਲੜੀਆਂ ਨੇ ਕਰਿਚਣ ਹਮ ਇੱਕ ਗੁਰਦੁਆ ਸਾਹਿਬ ਦੇ ਪਿਛਲੇ ਪਾਸੇ ਨੇ ਘਰ ਦੋ ਚਾਰ ਘਰ ਪਿਛਲੇ ਪਏ ਦੋ ਚਾਰ ਅਗਲੇ ਪਾਸੇ ਨੇ ਕੁਝ ਦੇਰ ਨੂੰ ਆਏ ਨੇ ਬਾਹਰ ਡੇਰਾ ਸਾਡਾ ਪਿੰਡ ਨੂਰਪੁਰ ਦਾ ਥੋੜਾ ਕਿਚਨ ਬਾਹਰ ਹੀ ਦੇ ਨੇ ਉਹ ਵੀ ਆਏ ਨੇ ਇਹਨਾਂ ਦੀ ਆਸ ਵਿੱਚ ਝਗੜਾ ਚੱਲ ਰਿਹਾ ਸੀ ਇਹ ਝਗੜੇ ਨੂੰ ਵੱਧ ਕਰਕੇ ਇਹਨਾਂ ਨੇ 10 ਵਜੇ ਦੇ ਕਰੀਬ ਰਾਤ ਨੂੰ ਇਹਨਾਂ ਨੇ ਗੁਰੂ ਘਰ ਵਿੱਚ ਪਿੱਛੋਂ ਚੜ ਗਏ ਨੇ ਤੇ ਗੁਰੂ ਘਰ ਦੀਆਂ ਕੁਝ ਇੱਟਾਂ ਜਿਹੜੀਆਂ ਸਾਡੀਆਂ ਬਚੀਆਂ ਸੀ ਉੱਤੇ ਗੁਰੂ ਘਰ ਦੇ ਪਈਆਂ ਸੀ ਇਹਨਾਂ ਤੋਂ ਇਟਾ ਰੋੜਾ ਚਲਾਉਣਾ ਸ਼ੁਰੂ ਕਰ ਦਿੱਤੀ ਇੱਕ ਦੂਜੀ ਉਪਰ ਜੋ ਕਿ ਸਿੱਖ ਭਾਈਚਾਰੇ ਦਾ ਇਹਨਾਂ ਕੋਈ ਮਤਲਬ ਨਹੀਂ ਹੈਗਾ ਨਾ ਇਹਨਾਂ ਨਾਲ ਕੋ ਲੈਣ ਦੇਣਾ ਕਿਸੇ ਸਿੱਖ ਭਾਈਚਾਰੇ ਦੇ ਨਾਲ ਕੋਈ ਕੋਈ ਵੈਰ ਨਹੀਂ ਕੋਈ ਵਿਰੋਧ ਨਹੀਂ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਇਹਨਾਂ ਦਾ ਆਪਸ ਵਿੱਚ ਇਹਨਾਂ ਕੀਤਾ ਵਾ ਤੋਂ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਪ੍ਰਸ਼ਾਸਨ ਨੂੰ ਕਿ ਮਤਲਬ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕੋ ਡਿਪਟੀ ਸਾਹਿਬ ਆਏ ਉਹਨਾਂ ਨੂੰ ਸਭ ਕੁਝ ਦਿਖਾ ਦਿੱਤਾ ਵਾ ਜੀ ਤੇ ਕੀ ਮੰਗ ਕਰਦੇ ਹੋ ਮੰਗ ਕਰ ਪ੍ਰਸ਼ਾਸਨ ਨੂੰ ਕਿ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ ਅੱਗੇ ਤੋਂ ਇਹ ਕੰਮ ਨਾ ਹੋਵੇ ਹਾਂਜੀ ਬੱਬੇ ਰਾਜੂ ਘਟਣਾ ਬਪਰੀ ਕੀ ਕਹਿਣਾ ਚਾਹੁੰਦੇ ਹੋ ਵੇਖੋ ਜੀ ਬਹੁਤ ਮੰਦਪਾ ਕੀ ਘਟਨਾ ਵਾਪਰੀ ਹੈ ਦਾਸ ਨੂੰ ਗੁਰਜੀਤ ਸਿੰਘ ਵੱਲੋਂ ਰਾਤ ਨੂੰ ਸਾਢੇ 10 ਵਜੇ ਫੋਨ ਗਿਆ ਹੈ ਕਿ ਬਾਬਾ ਜੀ ਗੁਰਦਸਹਿਬ ਤੇ ਹਮਲਾ ਹੋ ਗਿਆ ਵਾ ਬੜੀ ਜਿਆਦਾ ਬੇਚਬੀ ਹੋ ਰਹੀ ਹੈ ਤੇ ਤੁਸੀਂ ਪੁਲਿਸ ਮੁਲਾਜ਼ਮਾ ਦੇ ਨਾਲ ਇਨਫੋਰਮ ਕਰੋ ਜੀ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਭੇਜੋ ਤੇ ਦਾਸ ਨੇ ਫਿਰ 1012 ਨੰਬਰ ਦੇ ਉੱਤੇ ਜੈਸੇ ਨੇ ਫੋਨ ਕੀਤਾ ਤੇ ਉਹਨਾਂ ਕੰਡੈਕਟ ਕਰਨ ਤੇ ਪੁਲਿਸ ਪਾਰਟੀ ਜਲਦੀ ਹੀ ਇੱਥੇ ਭੇਜ ਦਿੱਤੀ ਠੀਕ ਹੈ ਤੇ ਉਸ ਪਾਰਟੀ ਨੂੰ ਵੇਖ ਕੇ ਫਿਰ ਇਹ ਜਿਹੜੇ ਬੰਦੇ ਨੇ ਕੋਠੇ ਤੋਂ ਥੱਲੇ ਆੜ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਨਾ ਤੇ ਇਹਨਾਂ ਨੇ ਬਹੁਤ ਹੀ ਘੋਰ ਪਾਪ ਕੀਤਾ ਹੈ ਸਾਡੇ ਗੁਰੂ ਘਰ ਦੀ ਬੇਇੱਜ਼ਤੀ ਕੀਤੀ ਹੈ ਤੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਸੀ ਜਦੋਂ ਤੁਸੀਂ ਗੁਰਦਾਸਾ ਪਹੁੰਚੋ ਤਾਂ ਕੀ ਹਾਲਾਤ ਵੇਖੇ ਤੇ ਹਾਂ ਮੈਂ ਹਾਲਾਤ ਵੇਖੇ ਤੇ ਬਹੁਤ ਦਰਦਨਾਕ ਹਾਲਾਤ ਹਨ ਹਾਂ ਇਟਾ ਮਟੀ ਚ ਫੇਰੇ ਖਿਲਦੇ ਪਏ ਸਨ ਤੇ ਗੁਰਦੁਆਰ ਸਾਹਿਬ ਦੇ ਜੋ ਬਾਥਰੂਮ ਦੇ ਗੇਟ ਤੇ ਸ਼ੈੱਡ ਸਨ ਉਹਨਾਂ ਦੇ ਉੱਤੇ ਇਟਾ ਮਾਰੀਆਂ ਗਈਆਂ ਤੇ ਇਹਨਾਂ ਦੇ ਗੁਰਦਸਾਹਿਬ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਹਾਂਜੀ ਲੱਗੇ ਆ ਉਹਨਾਂ ਚਾਹੀਏ ਫੋਟੋ ਜਾਈਆਂ ਉਹਨਾਂ ਹਾਂਜੀ ਉਹਨਾਂ ਚ ਫੋਟੋ ਜਿਹੜੀਆਂ ਨੇ ਉਹ ਡਿਫਟੀ ਸਾਹਿਬ ਨੂੰ ਦੇ ਦਿੱਤੀਆਂ ਗਈਆਂ ਨੇ ਇਹ ਜਿਹੜੀ ਅੱਜ ਇਹ ਕਿਉਂ ਹੋ ਰਹੀ ਹੈ ਇਹਦੇ ਪਿੱਛੇ ਕਾਰਨ ਆ ਜਿਨੀਆਂ ਵੀ ਬਿਆਦਬੀਆਂ ਹੋਈਆਂ ਹੁਣ ਤੱਕ ਕਿਸੇ ਨੂੰ ਸਜ਼ਾ ਨਹੀਂ ਮਿਲੀ ਤੇ ਆ ਜਿਹੜੀਆਂ ਹੁਣ ਸਰਕਾਰਾਂ ਸਾਤ ਪਹਿਲਾਂ 5 ਸਾਲ ਕਾਂਗਰਸ ਦੀ ਰਹੀ ਗੋਟਕਾ ਫੜ ਕੇ ਸੋਹਾਂ ਉਦੋਂ ਬਾਅਦ ਆ ਦੂਜੀ ਆ ਗਈ ਫੇ ਹੋਇਆ ਕੁਝ ਵੀ ਨਹੀਂ ਤੇ ਮੈਂ ਅਕਸਰ ਇਹ ਗੱਲ ਕਹਿਣਾ ਬਈ ਇਹ ਜੇ ਹੁਣ ਬਿਆਦਮੀਆਂ ਹੋ ਰਹੀਆਂ ਜੇ ਪਿੱਛੇ ਬਿਆਦਮੀਆਂ ਹੋਈਆਂ ਤੇ ਇਹਦਾ ਮਤਲਬ ਇਹ ਹੁਣ ਵਾਲੀਆਂ ਬਿਆਦਮੀਆਂ ਪਿਛਲੇ ਵਾਲੀ ਬਿਆਦਮੀ ਨਾਲੇ ਜੋੜ ਦਈਏ ਇਹ ਸਰਕਾਰ ਨੂੰ ਅੱਖਾਂ ਖੋਲ ਕੇ ਚੱਲਣਾ ਚਾਹੀਦਾ ਮੈਂ ਤਾਂ ਆਪ ਵੀ ਕਹਿਣਾ ਕਿ ਸਖਤ ਕਾਨੂੰਨ ਇਹਦੇ ਵਿੱਚ ਬਣਨੇ ਚਾਹੀਦੇ ਆ ਔਰ ਜੇ ਆ ਪਿੱਛੇ ਹੁਣ ਅਨੰਦਪੁਰ ਸਾਹਿਬ ਹੋਈ ਉਹ ਕਟਨਾ ਦੇ ਵਿੱਚ ਅਸੀਂ ਆਪ ਪੈਰਵੇ ਕੀਤੀ ਸ਼ੌਣੀ ਕਮੇਟੀ ਨੇ 5 ਸਾਲ ਉਹਨੂੰ ਕੈਦ ਹੋਈ ਕੈਦ ਤਾਂ 5 ਸਾਲ ਕੁਝ ਵੀ ਨਹੀਂ ਗਈ ਤਾਂ ਜੇ ਇਹਦੇ ਵਿੱਚ ਕੈਪੀਟਲ ਪਨਿਸ਼ਮੈਂਟ ਹੋਵੇ ਫਿਰ ਬੰਦਾ ਸੋਚ ਕੇ ਹੱਥ ਪਾਊਗਾ ਸੋ ਉਹਨਾਂ ਦੀਆਂ ਲੜਾਈਆਂ ਨਿੱਜੀ ਐ ਨਿੱਜੀ ਲੜਾਈਆਂ ਤੇ ਗੁਰੂ ਘਰ ਦੇ ਵਿੱਚ ਕਿਉਂ ਗੁਰੂ ਘਰ ਤਾਂ ਸਾਰਿਆਂ ਨੂੰ ਜੋੜਦਾ ਤੇ ਜੇ ਆਪਾਂ ਆ ਕੇ ਗੁਰੂ ਘਰ ਦੇ ਉੱਥੇ ਐਵੇਂ ਦੀਆਂ ਕੱਲਾਂ ਨਰਾਦਰ ਦੀਆਂ ਗੱਲਾਂ ਕਰਨੀਆਂ ਤੇ ਮੈਂ ਸਮਝਦਾ ਸਮਾਜ ਦੇ ਵੀ ਲਾਣਤ ਮੈਣੀਆਂ ਤੇ ਗੁਰੂ ਕੋਲੋਂ ਵੀ ਫਿਰ ਖੁਸ਼ੀ ਨਹੀਂ ਮੈਣਣੀ ਫਿਰ ਤਾਂ ਜੋਗ ਚ ਲੈ ਕੇ ਆਉਂਗੇ ਉਹ ਹੀ ਮਿਲੋ ਮੌਕੇ ਤੇ ਪਹੁੰਚੇ ਡੀਐਸਪੀ ਰਜੇਸ਼ ਕੱਕੜ ਨੇ ਭਰੋਸਾ ਦਿੱਤਾ ਕਿ ਜਲਦ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਪਿੰਡ ਨੌਰਪੁਰ ਵਿੱਚ ਕਿੱਕ 22 29 ਰਾਤ ਨੂੰ ਕੋਈ 11 12 ਜਵੀ ਵੀਰੇ ਤੀਜੋ ਅ ਕ੍ਰਿਸਚਨਨ ਬਰਾਦੀ ਦੇ ਆਪਸ ਵਿੱਚ ਪਰਿਵਾਰ ਸੀ ਇਹ ਝਗੜੇ ਸੀ ਇਹਨਾਂ ਦੇ ਆਪੋ-ਵੱਟੇ ਹੋਏ ਸੀ ਉਹਦੇ ਵੀ ਨਾਲ ਇੱਕ ਗੁਰਦੁਆਰਾ ਸਾਹਿਬ ਪੈਂਦਾ ਉਹਨਾਂ ਗੁਰਦੁਆਰੇ ਦੇ ਨਾਲ ਉਹਨੂੰ ਵੀ ਨਾਲ ਇਨਵੋਲ ਕੀਤਾ ਉਹਦੇ ਵਿੱਚ ਗੁਰਦੁਆਰੇ ਦੇ ਪ੍ਰਬੰਧਕਾ ਅਤੇ ਜੜੇ ਹੋਰ ਕਿ ਤਰ੍ਹਾਂ ਗੁਰਦੁਆਰਾ ਸੁਧਰੀ ਕਮੇਟੀ ਵੱਲੋਂ ਇੱਕ ਤਰਖਾਸ ਪ੍ਰਾਪਤ ਹੋਈ ਹੈ ਅਸੀਂ ਬੰਦੀ ਕਾਰਜ ਕਰਾਂਗੇ ਕੋਰੈਸਟ ਕੋਈ ਸਾਹਿਬ ਪਲੇਟੇ ਮੌਕੇ ਤੇ ਹੈਗੇ ਆ ਹਰੇ ਮੌਕੇ ਜਿਆਦਾ ਲੈ ਰਹੇ ਆ ਤੇ ਇਸ ਤੋਂ ਬਾਅਦ ਇਹ ਕਾਰਵਾਈ ਕਰਵਾ ਰੇ ਹਾਂ ਕਾਰਵਾਈ ਸਰ ਕਿਹੜੀ ਗੁਬੰਦੀ ਕਾਨੂੰਨ ਸਾਹਿਬ ਠੀਕ ਹੈ